ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਪਰਮਜੀਤ ਸਿੰਘ ਪੰਮੇ ਖਾਲਸਾ ਵੀਰ ਦੀ ਇੱਕ ਵੀਡੀਓ ਦੋਸਤੋ ਬਣਾ ਰਹੇ ਆ। ਸ਼ਾਰਟ ਵੀਡੀਓ ਆ, ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਮੱਝ ਵੀਰ ਦੇ ਕੋਲੇ ਸੇਲ ਆ, ਠੀਕ ਆ ਜੀ, ਵਿਕਾਊ ਆ ਮੱਝ। ਇਹ ਮੱਝ ਦੋਸਤੋ ਦੂਜਾ ਸੂਆ ਸੂਈ ਆ, ਅੱਜ ਪੰਜ ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਮਗਰ ਡਾਇਮੰਡ ਬੁੱਲ ਦੀ ਕੱਟੀ ਆ, ਹਰੀ ਕੇ ਪੱਤਨ ਵਾਲੇ ਡਾਇਮੰਡ ਬੁੱਲ ਦੀ ਮਗਰ ਕੱਟੀ ਆ। ਸੋ ਇਸ ਵਕਤ ਜਿਹੜਾ ਦੋਸਤੋ ਬਾਰਾਂ ਕਿਲੋ ਦੁੱਧ ਇਸ ਮੈਂਹ ਦੇ ਥੱਲੇ ਹਾਜ਼ਰ। ਨੀਲੀ ਰਾਵੀ ਦੀ ਮੱਝ ਆ, ਬਾਕੀ ਨੀਲੀ ਰਾਵੀ ਦੀ ਮਗਰ ਕੱਟੀ ਆ। ਬੱਗੀ ਮੁੱਛ, ਬੱਲਾ ਮੱਥਾ, ਚਾਰੇ ਪੈਰ ਮਾਰਕਿੰਗ ਦੇ ਵਿੱਚ ਮਗਰ ਕੱਟੀ ਆ। ਲੇਵੇ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ ਮੈਂਹ ਦੀ, ਠੀਕ ਆ ਜੀ। ਬਾਕੀ ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ। ਅੱਜ ਪੰਜਾਂ ਦਿਨਾਂ ਦੇ ਦੌਰਾਨ ਦੋਸਤੋ ਬਾਰਾਂ ਕਿਲੋ ਦੁੱਧ ਇਸ ਮੱਝ ਦੇ ਥੱਲੇ ਹਾਜ਼ਰ। ਕੋਈ ਵੀ ਭਰਾ ਆਪਣੀ ਦੋ ਟਾਈਮ ਨਹੀਂ, ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦਾ। ਸੋ ਚਵਾਈ ਪਸਮਾਈ ਵੀਰ ਪਰਮਜੀਤ ਸਿੰਘ ਉਹਨਾਂ ਨੇ ਦੱਸਿਆ ਵੀ ਬਿਲਕੁਲ ਇੱਕ ਨੰਬਰ, ਇੱਕ ਦੀਆਂ ਦੋ ਲੈ ਕੇ ਜਾਊਂਗਾ, ਠੀਕ ਆ ਜੀ। ਨੀਲੀ ਰਾਵੀ ਦਾ ਜਿਹੜੇ ਮੇਰੇ ਭਰਾਵਾਂ ਨੂੰ ਸ਼ੌਂਕ ਆ, ਹੱਥ ਪਾ ਲਿਓ। ਸਿੰਗਲ ਹੱਡੀ, ਬਿਲਕੁਲ ਬਰੀਕ ਪਤਲਾ ਪਿੰਡਾ, ਤੇ ਬਾਕੀ ਛੱਕਾਂ ਹੀ ਟੁੱਟੀਆਂ ਪਈਆਂ। ਚੋਣ ਚਾਣ ਕਰਮਾਂ ਵਾਲੀ ਬਹੁਤ ਹੀ ਜ਼ਿਆਦਾ ਪੋਲੀ ਆ। ਚਵਾਈ ਇੱਕ ਨੰਬਰ, ਕੋਈ ਭੋਰ ਨਹੀਂ, ਕੋਈ ਛਿੱਟਾ ਨਹੀਂ। ਇੱਕ ਲੱਖ ਪੰਦਰਾਂ ਹਜ਼ਾਰ ਦੋ ਸੌ ਚਾਹੇ ਕੋਈ ਡਿਮਾਂਡ ਕਰਾ ਲਓ, ਇੱਕ ਲੱਖ ਦਸ ਹਜ਼ਾਰ ਵੀਰ ਪਰਮਜੀਤ ਆਂਦਾ ਵੀ ਇਹ ਝੋਟੀ ਆਪਾਂ ਦੇਣੀ ਆ। ਸੋ ਜਿਹੜੇ ਭਰਾ ਨੂੰ ਪਸੰਦ ਆਊਗੀ, ਨੰਬਰ ਸਕਰੀਨ ਦੇ ਉੱਪਰ ਲਾ ਦਿੱਤੇ ਆ ਖਾਲਸਾ ਵੀਰ ਪਰਮਜੀਤ ਸਿੰਘ ਉਹਨਾਂ ਦੇ ਨੰਬਰਾਂ ਤੇ ਕਾਲ ਕਰੋ। ਧੰਨਵਾਦ ਜੀ।